ਖੰਨੇ ਵਾਲਿਓ, ਮੈਨੂੰ ਬਹੁਤ ਲੋਕਾਂ ਦੇ ਮੈਸੇਜ ਆਏ ਵੀ ਖੰਨੇ ਵਾਲੀ ਮੰਜਾ ਮਾਰਕੀਟ ਦਿਖਾਓ। ਇਹ ਦੇਖੋ, ਇਹ ਅਸਲੀ ਖੰਨੇ ਮੰਜਾ ਮਾਰਕੀਟ। ਤੁਸੀਂ ਲੋਅਰਾਂ ਲੈਣੀਆਂ ਹੋਣ, ਬੂਟ ਲੈਣੇ ਹੋਣ, ਕੋਈ ਵੀ ਸਮਾਨ ਲੈਣਾ ਹੋਵੇ, ਕੋਈ ਵੀ ਸਮਾਨ ਲੈਣਾ ਹੋਵੇ, ਐਦਾਂ ਦੇ ਵਧੀਆ ਵਧੀਆ ਬੂਟ, ਤਾਂ ਇੱਥੇ ਆਣਾ, ਨੇੜੇ ਲਲਹੇੜੀ ਚੌਂਕ। ਇੱਥੇ ਦੰਦਾਂ ਦੀ ਸਫਾਈ ਵੀ ਕਰਦੇ ਨੇ, ਇਲੈਕਟ੍ਰੋਨਿਕ ਸਮਾਨ ਵੀ ਆ, ਕੱਪੜੇ ਤਾਂ ਬਹੁਤ ਵਧੀਆ ਤੋਂ ਵਧੀਆ ਨੇ। ਇੱਥੇ ਆ ਇੱਥੇ ਆਣਾ ਖੰਨੇ ਅਸਲੀ ਮੰਜਾ ਅੰਸ ਮੰਜਾ ਮਾਰਕੀਟ। ਚੈੱਕ ਕਰੋ, ਚੈੱਕ ਕਰੋ ਵੀਰੇ, ਇੱਥੇ ਮਿਲਦੀਆਂ ਨੇ ਲੋਅਰਾਂ। ਆਹ ਦੇਖੋ। ਹਾਂਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਹੋਰ ਵਧੀਆ ਵੀਡੀਓ ਭੇਜਾਂਗੇ। ਦੇਖੋ ਦੇਖੋ, ਅਸਲੀ ਮੰਜਾ ਮਾਰਕੀਟ ਖੰਨੇ, ਚੈੱਕ ਕਰੋ, ਕਰੋ ਚੈੱਕ, ਚੈੱਕ ਕਰੋ ਜੀ। ਲਲਹੇੜੀ ਚੌਂਕ ਨੇੜੇ ਪੂਜਾ ਗਾਰਮੈਂਟਸ। Thank you, ਧੰਨਵਾਦ। ਸਭ ਕੁਝ ਮਿਲੂ ਵੀਰੇ, ਬੈਗ, ਲੋਅਰਾਂ, ਪਜਾਮੇ। ਜੀ ਦੋਸਤੋ, ਮੈਨੂੰ ਕਈ ਬੰਦਿਆਂ ਦਾ ਮੈਸੇਜ ਆਇਆ ਵੀ ਖੰਨੇ ਦੀ ਮੰਜਾ ਮਾਰਕੀਟ ਦਿਖਾਓ। ਇਹ ਦੇਖੋ ਸਾਡੀ ਖੰਨੇ ਦੀ ਮੰਜਾ ਮਾਰਕੀਟ, ਜਿੱਥੇ ਬਹੁਤ ਹੀ ਸਸਤਾ ਸਮਾਨ ਮਿਲਦਾ ਹੈ। ਹਾਂਜੀ, ਦੇਖੋ, ਬਹੁਤ ਸਸਤਾ ਸਮਾਨ ਹੈ ਖੰਨੇ ਵਿੱਚ। ਆਹ ਦੇਖੋ, ਜੁੱਤੀਆਂ ਵਾਲੀ ਮਾਰਕੀਟ ਵੀ ਹੈ ਵੀਰੇ, ਬੂਟ ਵੀ ਨੇ ਬਹੁਤ ਵਧੀਆ ਵਧੀਆ ਖੰਨੇ ਸਾਡੀ। ਆਹ ਜੂਸ ਵਾਲਾ ਵੀਰਾ ਵੀ ਆ, ਦੇਖੋ।